ਨੂੰ ਲਾਹਨਤਾਂ ਵੀ ਪਾਈਆਂ। ਔਰੰਗਜ਼ੇਬ ਦੀ ਇਮਾਨਦਾਰੀ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਸਿਫਤ ਵੀ ਕਰਦੇ ਤੇ ਔਰੰਗਜ਼ੇਬ ਨੂੰ ਕਲਮ ਦੇ ਨਾਲ ਇੰਨਾ ਕੁ ਮਾਰ ਦਿੰਦੇ ਵੀ ਉਹ ਆਪਣੇ ਬਿਸਤਰ ਤੋਂ ਉੱਠ ਹੀ ਨਹੀਂ ਸਕਦਾ। ਔਰੰਗਜ਼ੇਬ ਦੇ ਨਾਲ ਇਨਸਾਫ ਵੀ ਕਰਦੇ ਸਤਿਗੁਰੂ ਆਪਣੀ ਕਲਮ ਦੇ ਨਾਲ। ਕਿਸੇ ਦੀ ਸਾਡੇ ਨਾਲ ਦੁਸ਼ਮਣੀ ਪੈ ਜਾਏ, ਮੁੱਖ ਮੋੜ ਲਈਏ ਤੇ ਅਸੀਂ ਸਾਰੀ ਉਮਰ ਉਹਨੂੰ ਬੁਲਾਉਂਦੇ ਨਹੀਂ ਸਿੱਧੇ ਮੂੰਹ। ਜ਼ਿਆਦਾਤਰ ਸਾਡੇ ਰਿਸ਼ਤੇ ਇਦਾਂ ਦੇ ਹੁੰਦੇ ਨੇ, ਮਿਲਵਰਤਨ ਇੱਕ ਦੂਜੇ ਨਾਲ ਇਦਾਂ ਦੇ ਹੁੰਦੇ ਨੇ। ਪਰ ਜਦੋਂ ਤੁਸੀਂ ਧਰਮ ਦੀ ਬਾਤ ਪਾਉਂਦੇ ਹੋ, ਸ਼ਹਾਦਤਾਂ ਦੇ ਉਸ ਸਫ਼ਰ ਨੂੰ ਚੇਤੇ ਕਰਦੇ ਹੋ, ਤੇ ਸਤਿਗੁਰੂ ਜੀ ਦੇ ਹਿਰਦੇ ਦੇ ਵਿੱਚ ਰੰਜ ਮਾਤਰ ਵੀ ਕਿਸੇ ਦੇ ਨਾਲ ਦੁਸ਼ਮਣੀ ਨਹੀਂ, ਵੈਰ ਨਹੀਂ, ਈਰਖਾ ਨਹੀਂ। ਆਪਣੀ ਕਲਮ ਦੇ ਨਾਲ ਜ਼ਫ਼ਰਨਾਮਾ ਲਿਖ ਕੇ ਔਰੰਗਜ਼ੇਬ ਨੂੰ ਬੜੀ ਇਨਸਾਫ ਦੀ ਮਾਰ ਮਾਰਦੇ ਨੇ। ਸਾਡੇ ਲਈ ਇੱਕ ਬਹੁਤ ਵੱਡਾ ਇਹ ਚਾਨਣ ਮੁਨਾਰਾ ਜ਼ਫ਼ਰਨਾਮਾ ਫਾਰਸੀ ਦੇ ਵਿੱਚ ਲਿਖਿਆ ਹੋਇਆ। ਸਤਿਗੁਰੂ ਕਹਿੰਦੇ ਕਿ ਬੇਬੂਨ ਬੇਚੂਨ ਚੁੰਬੇ ਨਮੂ, ਪਰਮਾਤਮਾ ਜੋ ਕਾਲੇ ਪੀਲੇ ਰੰਗਾਂ ਤੋਂ ਰਹਿਤ, ਚਿੰਨ੍ਹਾਂ ਤੋਂ ਰਹਿਤ, ਨਮੂਨੇ ਤੋਂ ਰਹਿਤ ਹੈ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਕਿਉਂਕਿ ਕਦੇ ਵੀ ਗੁਰਮਤਿ ਦੀ ਵਿਚਾਰਧਾਰਾ ਨੂੰ ਦਸ ਪਾਤਸ਼ਾਹੀਆਂ ਨੂੰ ਇੱਕ ਦੂਜੇ ਤੋਂ ਵੱਖਰੇ ਨਹੀਂ ਕੀਤਾ ਜਾ ਸਕਦਾ। ਇਹ ਵੀ ਗੱਲ ਪੱਲੇ ਨਾਲ ਬੰਨ੍ਹ ਕੇ ਰੱਖਿਓ, ਕਿਉਂਕਿ ਇੱਕ ਵਾਰੀ ਮਹਾਤਮਾ ਗਾਂਧੀ ਨੇ ਆਪਣੇ ਕਿਸੇ ਲੈਕਚਰ ਦੇ ਵਿੱਚ ਸੰਬੋਧਨ ਕਰਕੇ ਆਖਿਆ ਸੀ ਕਿ ਜਿਹੜਾ ਭਗਤੀ ਦਾ ਮੁਜੱਸਮਾ ਗੁਰੂ ਨਾਨਕ ਦੇਵ ਜੀ ਨੇ ਉਦਾਸੀਆਂ ਕਰਕੇ ਆਰੰਭ ਕੀਤਾ ਨਾ, ਉਹਦਾ ਪ੍ਰਤਾਪ ਉਦੋਂ ਖਤਮ ਹੋ ਗਿਆ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਤਲਵਾਰ ਦੇ ਮੁੱਠੇ ਨੂੰ ਹੱਥ ਪਾਇਆ। ਇਹ ਮਹਾਤਮਾ ਗਾਂਧੀ ਦੇ ਬੋਲ ਸੀ। ਉਸ ਸਮੇਂ ਕੌਮ ਦੇ ਵਿਦਵਾਨ ਸਨ ਪ੍ਰਿੰਸੀਪਲ ਗੰਗਾ ਸਿੰਘ। ਉਹਨਾਂ ਨੇ ਜਾ ਕੇ ਮਹਾਤਮਾ ਗਾਂਧੀ ਨੂੰ ਲੈਕਚਰ ਤੋਂ ਬਾਅਦ ਹੀ ਘੇਰ ਲਿਆ ਕਿ ਮਹਾਤਮਾ ਗਾਂਧੀ ਜੀ, ਤੁਸੀਂ ਸਟੇਜ ਤੇ ਲੈਕਚਰ ਦੇ ਰਹੇ ਸੀ ਕਿ ਜਿਹੜਾ ਭਗਤੀ ਦਾ ਮਾਰਗ ਗੁਰੂ ਨਾਨਕ ਦੇਵ ਜੀ ਨੇ ਆਰੰਭ ਕੀਤਾ, ਉਹਦਾ ਪ੍ਰਤਾਪ ਜੰਗ ਦੇ ਮੈਦਾਨ ਵਿੱਚ ਘਟਣਾ ਸ਼ੁਰੂ ਹੋ ਗਿਆ, ਕਿਵੇਂ? ਮਹਾਤਮਾ ਗਾਂਧੀ ਜੀ ਨੂੰ ਸਵਾਲ ਕੀਤਾ ਕਿ ਮਹਾਤਮਾ ਗਾਂਧੀ ਜੀ, ਮੋਹਨਦਾਸ ਕਰਮਚੰਦ ਗਾਂਧੀ ਜੀ, ਜਿਹੜੀ ਤੁਸੀਂ ਗੀਤਾ ਤੇ ਵਿਸ਼ਵਾਸ ਰੱਖਦੇ ਹੋ, ਤੁਹਾਨੂੰ ਪਤਾ ਵੀ ਉਹ ਯੁੱਧ ਦੇ ਮੈਦਾਨ ਵਿੱਚ ਉਚਾਰੀ ਗਈ ਜਦੋਂ ਅਰਜੁਨ ਨੇ ਹਥਿਆਰ ਸੁੱਟ ਦਿੱਤੇ। ਕ੍ਰਿਸ਼ਨ ਭਗਵਾਨ ਨੇ ਉਪਦੇਸ਼ ਦਿੱਤਾ ਪਾਂਡਵਾਂ ਨੂੰ ਜੰਗ ਦੇ ਮੈਦਾਨ ਵਿੱਚ, ਉਹ ਧਾਰਮਿਕ ਗ੍ਰੰਥ ਗੀਤਾ ਬਣੀ। ਤੇ ਤੁਸੀਂ ਕਹਿੰਦੇ ਹੋ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭਗਤੀ ਦੀ ਲਹਿਰ ਆਰੰਭ ਕੀਤੀ, ਉਹਦਾ ਜਿਹੜਾ ਪ੍ਰਤਾਪ ਸੀ ਘਟਣਾ ਸ਼ੁਰੂ ਹੋ ਗਿਆ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਤਲਵਾਰ ਦੇ ਮੁੱਠੇ ਨੂੰ ਹੱਥ ਪਾਇਆ, ਕਿਵੇਂ?
ਮਹਾਤਮਾ ਗਾਂਧੀ ਜੀ ਨੂੰ ਕੋਈ ਜਵਾਬ ਨਾ ਆਇਆ, ਕਿਉਂਕਿ ਖਿਆਲ ਕਰਿਓ, ਜਦੋਂ ਜ਼ਫਰਨਾਮੇ ਦੇ ਬੋਲ ਪੜ੍ਹਦੇ ਹੋ ਨਾ ਕਿ ਕੇ ਬੇਗੂਨ ਬੇਚੂਨ ਚੂੰ ਬੇਨਮੂ, ਰੱਬ ਜੀ ਤੁਸੀਂ ਸਾਰੇ ਰੰਗਾਂ ਤੋਂ ਰਹਿਤ ਹੋ। ਦਸਮ ਪਾਤਸ਼ਾਹ ਕਹਿੰਦੇ, ਚੱਕਰ ਚਿਹਨ ਅਰ ਬਰਨ, ਜ਼ਾਤ ਅਰ ਪਾਤ ਨਹੀਂ ਲਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇ, ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕਹੀਜੈ। ਪਰਮਾਤਮਾ ਦਾ ਕੋਈ ਚੱਕਰ, ਚਿੰਨ੍ਹ, ਰੰਗ, ਵਰਨ, ਜ਼ਾਤ ਪਾਤ ਬਿਲਕੁਲ ਨਹੀਂ। ਇਹੀ ਵਿਚਾਰਧਾਰਾ ਸਿੱਖਾਂ ਨੂੰ ਆਮ ਮੱਤਾਂ ਤੋਂ ਵੱਖਰੀ ਕਰਦੀ ਹੈ। ਸਤਿਗੁਰੂ ਅੱਗੇ ਕਹਿੰਦੇ, ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼। ਸਾਜੋ ਦਾ ਭਾਵ ਭਾਵ ਹੁੰਦਾ ਹੈ ਸਮਾਨ, ਮਟੀਰੀਅਲਿਜ਼ਮ। ਨਾ ਸਾਜੋ ਨਾ ਬਾਜੋ। ਬਾਜੋ ਦਾ ਭਾਵ ਜਿਵੇਂ ਰਾਜ ਦੀ ਸੱਤਾ ਦਾ ਜਿਹੜਾ ਪ੍ਰਤੀਕ ਹੁੰਦਾ, ਘੋੜਾ, ਬਾਜ, ਸ਼ਸਤਰ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਇਹ ਰੱਬ ਦੀ ਉਸਤਤ ਵਿੱਚ ਨੇ ਸ਼ੇਅਰ, ਨਾ ਸਾਜੋ ਨਾ ਕੋਈ ਮਟੀਰੀਅਲਿਜ਼ਮ, ਮਹਿਲ ਮਾੜੀਆਂ, ਹਾਥੀ ਘੋੜੇ। ਫਿਰ ਅੱਗੇ ਅਗਲੀ ਗੱਲ ਕੀਤੀ, ਕਹਿੰਦੇ ਨਾ ਬਾਜੋ, ਯੁੱਧ ਦੀ ਨੀਤੀ ਦੇ ਵਿੱਚ ਵਰਤਿਆ ਜਾਣ ਵਾਲਾ ਜੋ ਸਾਜ ਸਮਾਨ ਹੈ, ਬਾਜ, ਘੋੜਾ। ਨਾ ਬਾਜੋ ਨਾ ਫੌਜੋ ਨਾ ਫਰਸ਼। ਫੌਜੋ ਦਾ ਭਾਵ ਹੈ ਸੈਨਾ। ਫਿਰ ਅੱਗੇ ਕਹਿੰਦੇ ਫਰਸ਼। ਫਰਸ਼ ਦਾ ਭਾਵ ਧਰਤੀ ਦਾ ਟੁਕੜਾ, ਗਲੀਚਾ, ਵਿਛਾਉਣੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਔਰੰਗਜ਼ੇਬ, ਖੁਦਾਵੰਦ ਬਖਸ਼ਿੰਦੇ ਉਹ ਐਸ਼ ਅਰਸ਼। ਪਰ ਜੇ ਰੱਬ ਚਾਹਵੇ ਨਾ, ਜਿਹਦੇ ਕੋਲੇ ਮਟੀਰੀਅਲ ਨਹੀਂ, ਜਿਹਦੇ ਕੋਲੇ ਸਾਜ਼ ਨਹੀਂ, ਜਿਹਦੇ ਕੋਲੇ ਬਾਜ ਨਹੀਂ, ਜਿਹਦੇ ਕੋਲੇ ਸੈਨਾ ਨਹੀਂ, ਧਰਤੀ ਦਾ ਟੁਕੜਾ ਨਹੀਂ, ਪਰ ਜੇ ਰੱਬ ਚਾਹਵੇ ਤੇ ਉਹਨੂੰ ਜ਼ਮੀਨ ਤੋਂ ਲੈ ਕੇ ਅਰਸ਼ ਤੱਕ ਦਾ ਰਾਜ ਬਖਸ਼ ਦਿੰਦਾ, ਉਹਦੀ ਝੋਲੀ ਵਿੱਚ ਖੈਰ ਪਾ ਦਿੰਦਾ। ਨਾ ਸਾਚੋ ਨਾ ਬਾਜੋ ਨਾ ਫੌਜੋ ਨਾ ਫਰਸ਼। ਫਰਸ਼ ਦਾ ਭਾਵ ਵਧੀਆ ਵਿਛਾਉਣੇ, ਧਰਤੀ ਦੇ ਟੁਕੜਿਆਂ ਦੇ ਰਾਜ। ਪਰ ਜੇ ਖੁਦਾਵੰਤ ਬਖਸ਼ਿੰਦਾ, ਪਰ ਜੇ ਰੱਬ ਬਖਸ਼ਣ ਤੇ ਆਵੇ, ਉਹ ਐਸ਼, ਐਸ਼ ਦਾ ਭਾਵ ਹੈ ਖੁਸ਼ੀਆਂ, ਅਰਸ਼ ਉਹ ਅਸਮਾਨ ਤੱਕ ਦੀਆਂ ਖੁਸ਼ੀਆਂ ਉਸ ਮਨੁੱਖ ਦੇ ਝੋਲੀ ਵਿੱਚ ਪਾ ਦਿੰਦਾ ਜੇ ਰੱਬ ਬਖਸ਼ਣ ਤੇ ਆਵੇ। ਵੇਖੋ, ਸਾਰਾ ਕੁਝ ਲੁੱਟਿਆ ਗਿਆ, ਸਾਰਾ ਕੁਝ। ਅਨੰਦਪੁਰ ਸਾਹਿਬ ਦੇ ਕਿਲੇ ਦੀਆਂ ਜਦੋਂ ਜੰਗਾਂ ਦਾ ਜ਼ਿਕਰ ਕਰਦੇ ਆ, ਲਗਭਗ ਸੱਤ ਅੱਠ ਮਹੀਨੇ ਦਾ ਉਹ ਘੇਰਾ ਹੈ। ਉਹ ਘੇਰੇ ਦੇ ਵਿੱਚ ਸਾਡੇ ਇਤਿਹਾਸਕ ਸਰੋਤਾਂ ਦੇ ਵਿੱਚ ਬੋਲ ਦਰਜ ਆਉਂਦੇ ਨੇ, ਕਹਿੰਦੇ ਪੰਜ ਸਿੰਘ ਜਾਂਦੇ ਨੇ ਕਿਲੇ ਤੋਂ ਬਾਹਰ, ਇੱਕ ਸਿੰਘ ਪਾਣੀ ਭਰ ਕੇ ਲਿਆਂਦਾ, ਪੰਜ ਸਿੰਘ ਲੜਦੇ ਨੇ।
ਫਿਰ ਉਹ ਪਾਣੀ ਜਿਹੜਾ ਕਿਲੇ ਦੇ ਅੰਦਰ ਲਿਆ ਕੇ ਵਰਤਿਆ ਜਾਂਦਾ। ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਜਦੋਂ ਅਨੰਦਪੁਰ ਸਾਹਿਬ ਦੀਆਂ ਸੋਹਣੀਆਂ ਵਾਦੀਆਂ ਦੇ ਵਿੱਚ ਰਣਜੀਤ ਨਗਾਰਾ ਵੱਜਦਾ ਤੇ ਦਿਲ ਦਹਿਲ ਜਾਇਆ ਕਰਦੇ ਸਨ ਉਹਨਾਂ ਦੇ। ਅੱਜ ਵੀ ਗੁਰੂ ਘਰਾਂ ਦੀਆਂ ਇਹ ਨਿਸ਼ਾਨੀਆਂ ਨੇ, ਨਿਸ਼ਾਨ ਸਾਹਿਬ ਝੂਲਦਾ ਹੋਵੇ, ਨਗਾਰਾ ਹੋਵੇ, ਗੁਰਬਾਣੀ ਦਾ ਪ੍ਰਕਾਸ਼ ਹੋਵੇ, ਪੰਗਤ ਹੋਵੇ, ਸੰਗਤ ਹੋਵੇ, ਇਹ ਗੁਰੂ ਘਰ ਦੀਆਂ ਨਿਸ਼ਾਨੀਆਂ। ਬਹੁਤੀ ਵਾਰੀ ਤੁਸੀਂ ਵੇਖੋ ਪੰਜਾਬ ਦੀ ਧਰਤੀ ਤੇ ਗੁਰਬਾਣੀ ਦਾ ਆਸਰਾ ਤਾਂ ਲਿਆ ਜਾਂਦਾ, ਪਰ ਗੁਰੂ ਘਰਾਂ ਨਾਲ ਸੰਬੰਧਿਤ ਸਾਜੋ ਸਮਾਨ ਨਹੀਂ ਹੁੰਦਾ, ਨਿਸ਼ਾਨੀਆਂ ਨਹੀਂ ਹੁੰਦੀਆਂ। ਨਾ ਨਿਸ਼ਾਨ ਸਾਹਿਬ ਹੋਵੇ, ਨਾ ਉੱਥੇ ਲੰਗਰ ਬਣੇ, ਨਾ ਉੱਥੇ ਕੜਾਹ ਪ੍ਰਸ਼ਾਦ ਵਰਤੇ, ਗੁਰਬਾਣੀ ਦਾ ਪ੍ਰਕਾਸ਼ ਜ਼ਰੂਰ ਹੁੰਦਾ। ਹੁਣ ਖਿਆਲ ਕਰਿਓ, ਜਿਹੜੀ ਸਿਧਾਂਤ ਦੀ ਗੱਲ ਸਤਿਗੁਰੂ ਨੇ ਸਾਡੀ ਝੋਲੀ ਵਿੱਚ ਪਾਈ ਹੈ ਵੀ ਨਾ ਸਾਜੋ, ਨਾ ਬਾਜੋ, ਨਾ ਫੌਜੋ ਫਰਸ਼, ਅਨੰਦਪੁਰ ਸਾਹਿਬ ਦੇ ਕਿਲੇ ਵੱਲ ਆਪਣੀ ਸੁਰਤ ਲੈ ਕੇ ਜਾਓ। ਸੱਤ ਅੱਠ ਮਹੀਨੇ ਦਾ ਲਗਭਗ ਘੇਰਾ ਪੈਂਦਾ ਹੈ ਤੇ ਸਿੰਘਾਂ ਦੀਆਂ ਉਸ ਸਮੇਂ ਸ਼ਹਾਦਤਾਂ ਦਾ ਵਰਣਨ ਜ਼ਿਕਰ ਆਉਂਦਾ ਹੈ। ਪਹਾੜੀ ਰਾਜਿਆਂ ਨੇ ਉੱਥੇ ਹਮਲੇ ਕੀਤੇ। ਪਹਿਲੀ ਚਿੱਠੀ ਲਿਖੀ ਸੂਬਾ ਸਰਹੰਦ ਵਜ਼ੀਰ ਖਾਨ ਨੂੰ ਕਿ ਜੇਕਰ ਗੁਰੂ ਗੋਬਿੰਦ ਸਿੰਘ ਦੀ ਵੱਧਦੀ ਤਾਕਤ ਨੂੰ ਠੱਲ ਨਾ ਪਾਈ ਗਈ ਤੇ ਮੁਗਲਾਂ ਦਾ ਰਾਜ ਹੱਥਾਂ ਦੇ ਵਿੱਚੋਂ ਚਲੇ ਜਾਣਾ। ਹੁਣ ਕਿਹੜਾ ਚਾਹੁੰਦਾ ਵੀ ਮੇਰਾ ਰਾਜ ਮੇਰੇ ਹੱਥਾਂ ਦੇ ਵਿੱਚੋਂ ਨਾ ਜਾਏ? ਸੂਬਾ ਸਰਹੰਦ ਵਜ਼ੀਰ ਖਾਨ ਨੇ ਚਿੱਠੀ ਲਿਖੀ ਔਰੰਗਜ਼ੇਬ ਵੱਲ ਕਿ ਮੈਨੂੰ ਤੁਹਾਡੇ ਮਨਸਬਦਾਰ ਚਾਹੀਦੇ, ਤੁਹਾਡੇ ਫੌਜਦਾਰ ਚਾਹੀਦੇ, ਸੈਨਾ ਚਾਹੀਦੀ, ਕਿਉਂਕਿ ਸੱਤ ਮਹੀਨੇ ਦਾ ਘੇਰਾ, ਅੰਦਰ ਮੁੱਠੀ ਭਰ ਸਿੰਘ ਨੇ, ਪਰ ਘੇਰਾ ਸੱਤ ਅੱਠ ਮਹੀਨੇ ਦਾ। ਉਹਨਾਂ ਦੇ ਨੱਕਾਂ ਵਿੱਚ ਦਮ ਹੋ ਗਿਆ, ਕਿਉਂਕਿ ਬੜੀ ਵੱਡੀ ਗੱਲ ਹੈ ਆਪਣੀ ਈਨ ਨਾਲ ਅਧੀਨਗੀ ਨਾ ਕਿਸੇ ਦੀ ਸਵੀਕਾਰ ਕਰਨੀ, ਈਨ ਨਾ ਮੰਨਣਾ, ਬੜੀ ਦ੍ਰਿੜਤਾ ਰੱਖਣਾ ਤੇ ਗੁਰੂ ਸਾਹਿਬ ਦੀ ਕਿਰਪਾ ਤੋਂ ਬਿਨਾਂ ਸੰਭਵ ਨਹੀਂ ਹੋ ਸਕਦਾ। ਪੰਜ ਸਿੰਘ ਜਾਂਦੇ ਜੰਗ ਦੇ ਮੈਦਾਨ ਵਿੱਚ ਲੜਦੇ, ਇੱਕ ਸਿੰਘ ਪਾਣੀ ਭਰ ਕੇ ਕਿਲੇ ਦੇ ਵਿੱਚ ਲੈ ਕੇ ਆਉਂਦਾ। ਇਤਿਹਾਸਕ ਸਰੋਤਾਂ ਦੇ ਵਿੱਚ ਬੋਲ ਦਰਜ ਨੇ, ਕਹਿੰਦੇ ਸਿੱਖ ਗੁਰੂ ਜੀ ਅੱਗੇ ਬੇਨਤੀ ਕਰਦੇ, ਸਤਿਗੁਰੂ ਐਸੋ ਹਾਲ ਹਮਾਰਾ ਭਇਓ, ਹਾਡ ਚਾਮ ਹਮਲੋ ਗਲ ਗਇਓ। ਕਿਉਂਕਿ ਦੋ ਦਿਨ ਪ੍ਰਸ਼ਾਦਾ ਨਾ ਛਕੀਏ ਬੜੀ ਵੱਡੀ ਗੱਲ ਹੈ, ਸਰੀਰ ਨਿਢਾਲ ਹੋ ਜਾਂਦਾ। ਪਾਣੀ ਨਾ ਪੀਏ, ਭੋਜਨ ਨਾ ਛਕੀਏ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਮੁਗਲਾਂ ਦੇ ਨਾਲ ਟੱਕਰ ਲੈਣ ਲਈ ਰਣਜੀਤ ਨਗਾਰਾ ਬਣਵਾਇਆ। ਬਾਈ ਧਾਰ ਦੇ ਪਹਾੜੀ ਰਾਜੇ, ਉਹਨਾਂ ਦੇ ਦਿਲਾਂ ਨੂੰ ਕੰਬਣੀ ਛਿੜ ਜਾਂਦੀ ਜਦੋਂ ਸੋਹਣੀਆਂ ਵਾਦੀਆਂ ਦੇ ਵਿੱਚ, ਪਹਾੜਾਂ ਵਿੱਚ ਰਣਜੀਤ ਨਗਾਰਾ ਵੱਜਦਾ।
ਹੁਣ ਇਸੇ ਕਿਲੇ ਦੀ ਨਾਕਾਬੰਦੀ ਦੇ ਦੌਰਾਨ ਭਾਈ ਬਚਿੱਤਰ ਸਿੰਘ ਦਾ ਮੁਕਾਬਲਾ ਹੁੰਦਾ ਕੇਸਰੀ ਚੰਦ ਦੇ ਨਾਲ। ਮਸਤ ਹਾਥੀ ਨੂੰ ਸ਼ਰਾਬ ਪਿਲਾ ਕੇ ਕਿਲੇ ਲੋਹਗੜ੍ਹ ਦਾ ਦਰਵਾਜ਼ਾ ਤੋੜਨ ਲਈ ਭੇਜਿਆ ਜਾਂਦਾ, ਪਰ ਉਹ ਅਸਫਲ, ਨਾਕਾਮਯਾਬ ਹੁੰਦੇ। ਭਾਈ ਉਦੇ ਸਿੰਘ ਕੇਸਰੀ ਚੰਦ ਦਾ ਸਿਰ ਵੱਢ ਕੇ ਥੱਲੇ ਲੈ ਆਉਂਦਾ। ਭਾਈ ਬਚਿੱਤਰ ਸਿੰਘ ਆਪਣੀ ਨਾਗਣੀ ਮਸਤ ਹਾਥੀ ਦੇ ਮੱਥੇ ਵਿੱਚ ਮਾਰਦੇ, ਉਹ ਆਪਣੀਆਂ ਫੌਜਾਂ ਨੂੰ ਲਤਾੜਦਾ ਹੋਇਆ ਪਿੱਛੇ ਨੂੰ ਮੁੜ ਜਾਂਦਾ। ਜਦੋਂ ਉਹਨਾਂ ਦੀ ਵਾਹ ਨਾ ਚੱਲੀ, ਅੱਗੇ ਆਪਾਂ ਜ਼ਿਕਰ ਪੜਾਂਗੇ, ਇਹ ਸਾਰੇ ਇਤਿਹਾਸ ਦੀ ਜਿਹੜੀ ਵਾਰਤਾਲਾਪ ਹੈ ਨਾ, ਦਸ਼ਮੇਸ਼ ਪਿਤਾ ਆਪਣੇ ਜ਼ਫਰਨਾਮੇ ਦੇ ਵਿੱਚ ਕਰਦੇ ਨੇ, ਕਿਉਂਕਿ ਸਾਡੇ ਕੋਲੇ ਇਹਦੇ ਤੋਂ ਵੱਡਾ ਕੋਈ ਹੋਰ ਇਤਿਹਾਸਕ ਸਰੋਤ ਨਹੀਂ ਹੋ ਸਕਦਾ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਹੱਥ ਨਾਲ ਉਹ ਸਾਰੀ ਦਾਸਤਾਨ ਲਿਖਦੇ ਹੋਣ, ਹਕਾਇਤਾਂ ਲਿਖਦੇ ਹੋਣ, ਅਕਾਲ ਪੁਰਖ ਦੀ ਉਸਤਤ ਕਰਦੇ ਹੋਣ। ਤੁਸੀਂ ਵੇਖੋਗੇ ਬੜੀ ਇਮਾਨਦਾਰੀ ਨਾਲ ਜ਼ਫਰਨਾਮੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿੱਥੇ ਔਰੰਗਜ਼ੇਬ ਦੀ ਸਿਫਤ ਕਰਨੀ ਬਣਦੀ ਹੈ, ਉੱਥੇ ਔਰੰਗਜ਼ੇਬ ਦੀ ਸਿਫਤ ਕੀਤੀ, ਕਿਉਂਕਿ ਇੱਕ ਪੂਰਨ ਗੁਰੂ ਹੀ ਕਰ ਸਕਦਾ। ਅਸੀਂ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਪੜ੍ਹਦੇ ਹਾਂ ਨਾ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਗੁਰੂ ਅਰਜਨ ਸਾਹਿਬ ਜੀ ਦੇ ਇਹੋ ਜਿਹੇ ਬਚਨਾਂ ਤੇ ਖਰੇ ਉਤਰਦੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਬੋਲ ਜ਼ਫਰਨਾਮੇ ਦੇ ਵਿੱਚ ਮਿਲਣਗੇ। ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਖੁਦਾ ਬੰਤ ਬਖਸ਼ਿੰਦੇ ਉਹ ਐਸ਼ੋ ਅਰਸ਼। ਜਿਹਦੇ ਕੋਲੇ ਸਾਜ਼ ਨਾ ਹੋਵੇ, ਬਾਜ ਨਾ ਹੋਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆਪਾਂ ਬਾਜਾਂ ਵਾਲੇ ਕਹਿੰਦੇ ਆ। ਬਾਜ ਦੀਆਂ ਕੁਝ ਖੂਬੀਆਂ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਜਿਹੜੀ ਪਹਿਲੀ ਜੰਗ ਸੀ, ਉਹ ਬਾਜ ਤੋਂ ਹੋਈ ਸੀ। ਸਾਡੀ ਕੌਮ ਦੀ ਤਰਾਸਦੀ ਹੈ, ਆਪਾਂ ਇਤਿਹਾਸ ਨੂੰ ਪੜ੍ਹਦੇ ਨਹੀਂ, ਸਮਝਦੇ ਨਹੀਂ, ਨਾ ਸਿੱਖਣ ਦਾ ਯਤਨ ਕਰਦੇ ਹਾਂ, ਸਮੇਂ ਦੀ ਘਾਟ ਕਹਿ ਲਓ ਜਾਂ ਸਾਡਾ ਰੁਝਾਨ ਨਹੀਂ ਇਸ ਪਾਸੇ ਵੱਲ। ਪਰ ਜਦੋਂ ਤੁਸੀਂ ਸ਼ੌਕ ਤੇ ਲਗਨ ਨਾਲ ਗੁਰੂ ਦੇ ਇਤਿਹਾਸ ਵੱਲ ਨੂੰ ਤੁਸੀਂ ਮੁੜਦੇ ਹੋ ਤੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਇਹਦੇ ਤੋਂ ਵੱਡਾ ਕੋਈ ਹੋਰ ਇਤਿਹਾਸ ਦਾ ਸੋਮਾ ਹੀ ਨਹੀਂ ਪ੍ਰਾਪਤ ਹੋ ਸਕਦਾ। ਸਿੱਖਾਂ ਦੀ ਪਹਿਲੀ ਲੜਾਈ ਬਾਜ ਤੋਂ ਹੁੰਦੀ ਹੈ। ਜਦੋਂ ਗੁਮਟਾਲੇ ਦੇ ਸਥਾਨ ਦੇ ਉੱਤੇ ਸ਼ਾਹਜਹਾਂ ਦੇ ਬਾਜ ਨੂੰ ਸਿੱਖਾਂ ਦੇ ਬਾਜ ਨੇ ਜ਼ਮੀਨ ਤੇ ਸੁੱਟ ਲਿਆ ਤੇ ਗੁਰੂ ਕੇ ਸਿੱਖ ਜਿਹੜੇ ਸੀ ਉਸ ਬਾਜ ਨੂੰ ਆਪਣੇ ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚ ਲੈ ਆਏ, ਆਪਣੇ ਟਿਕਾਣੇ ਤੇ ਲੈ ਆਏ ਤੇ ਮੁਗਲ ਹਕੂਮਤ ਦੇ ਸਿਪਾਹੀ ਆਏ ਵੀ ਸਾਡਾ ਬਾਜ ਵਾਪਸ ਕੀਤਾ ਜਾਏ। ਤੇ ਗੁਰੂ ਸਾਹਿਬ ਜੀ ਨੇ ਉਸ ਸਮੇਂ ਬੋਲ ਕਹੇ, ਕਹਿੰਦੇ ਤਾਜ ਰਾਜ ਤਿਨ ਤੇ ਸਭ ਲੈਣਾ, ਤਿਨ ਕੋ ਬਾਜ ਨਹੀਂ ਹਮ ਦੇਣਾ। ਕੁਝ ਜਿਹੜੇ ਢਿੱਲੀ ਪ੍ਰਕਾਰ ਦੇ ਸਿੱਖ ਸੀ, ਉਹ ਗੁਰੂ ਸਾਹਿਬ ਜੀ ਤੋਂ ਇਹ ਵੀ ਸਵਾਲ ਕਰਨ ਲੱਗੇ ਵੀ ਸਤਿਗੁਰੂ ਇੱਕ ਪੰਛੀ ਤੋਂ ਲੜਾਈ, ਹੁਣ ਗੁਰੂ ਸਾਹਿਬ ਜੀ ਨੇ ਬਾਜ ਦੀ ਗੱਲ ਕਿਉਂ ਕੀਤੀ ਆਪਣੇ ਇਤਿਹਾਸ ਵਿੱਚ? ਪਹਿਲੀ ਜੰਗ ਸਿੱਖਾਂ ਦੀ ਬਾਜ ਤੋਂ ਕਿਉਂ? ਕਿਉਂਕਿ ਬਾਜ ਦੀਆਂ ਕੁਝ ਖੂਬੀਆਂ ਨੇ। ਬਾਜ ਦੀਆਂ ਖੂਬੀਆਂ ਕਿਹੜੀਆਂ ਨੇ? ਫਾਰਸੀ ਦੇ ਸਰੋਤਾਂ ਦੇ ਵਿੱਚ ਬਾਜ ਦੇ ਬਾਰੇ ਲਿਖਿਆ, ਜਦੋਂ ਤੁਸੀਂ ਅਰਬ ਦੇਸ਼ਾਂ ਦੇ ਵਿੱਚ ਗੱਲ ਅਰਬ ਦੇਸ਼ਾਂ ਦੇ ਵਿੱਚ ਬਾਜ, ਸ਼ਿਕਨ, ਉਕਾਬ ਦੇ ਬਾਰੇ ਪੜ੍ਹਦੇ ਹੋ, ਭਾਈ ਮਾਨ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਦੇ ਅੰਦਰ, ਜਿਹੜਾ ਬਾਜ ਹੈ ਇਹਨੂੰ ਕਦੇ ਪਿੰਜਰੇ ਦੇ ਵਿੱਚ ਕੈਦ ਨਹੀਂ ਕੀਤਾ ਜਾ ਸਕਦਾ। ਜਦੋਂ ਬਾਜ ਨੂੰ ਪਿੰਜਰੇ ਦੇ ਵਿੱਚ ਕੈਦ ਕੀਤਾ ਜਾਵੇ, ਜਾਂ ਤਾਂ ਇਹ ਪਿੰਜਰਾ ਤੋੜ ਦਿੰਦਾ ਜਾਂ ਆਪਣੇ ਪ੍ਰਾਣ ਤਿਆਗ ਦਿੰਦਾ। ਸਿੱਖ ਦੀ ਜ਼ਿੰਦਗੀ ਵੀ ਕੁਝ ਇਦਾਂ ਦੀ ਹੈ, ਇਹ ਗੁਲਾਮ ਜ਼ਿੰਦਗੀ ਨਹੀਂ ਬਤੀਤ ਕਰਦਾ। ਦੂਜਾ ਬਾਜ ਦਾ ਜਿਹੜਾ ਗੁਣ ਹੈ, ਇਹ ਕਿਸੇ ਮਰੇ ਹੋਏ ਸ਼ਿਕਾਰੀ ਦਾ ਮਾਸ ਨਹੀਂ ਖਾਂਦਾ। ਇਹ ਬਾਜ ਹਮੇਸ਼ਾ ਆਪਣਾ ਸ਼ਿਕਾਰ ਮਾਰ ਕੇ ਖਾਂਦਾ ਹੈ। ਜਿਵੇਂ ਇੱਲ ਮਰੇ ਹੋਏ ਮਾਸ ਨੂੰ ਆਪਣਾ ਭੋਜਨ ਬਣਾਉਂਦੀ ਹੈ, ਪਰ ਜਿਹੜਾ ਬਾਜ ਹੈ ਹਮੇਸ਼ਾ ਆਪਣਾ ਸ਼ਿਕਾਰ ਮਾਰ ਕੇ ਖਾਂਦਾ ਹੈ। ਇਹ ਬਾਜ ਦੀ ਖੂਬੀ ਹੈ। ਸਿੱਖ ਵੀ ਆਪਣੀ ਕਿਰਤ ਹੱਥੀਂ ਕਰਨ ਦੇ ਵਿੱਚ ਯਕੀਨ ਰੱਖਦਾ ਹੈ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਤੀਜਾ ਗੁਣ ਬਾਜ ਦਾ, ਬਾਜ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਆਲਸ ਨਹੀਂ ਕਰਦਾ। ਤੇ ਸਿੱਖ ਦੀ ਜ਼ਿੰਦਗੀ ਵੀ ਇਦਾਂ ਦੀ ਹੈ। ਅੰਮ੍ਰਿਤ ਵੇਲੇ ਜਾਗਣਾ ਚਾਰ ਵਜੇ, ਗੁਰੂ ਘਰ ਵਿੱਚ ਆਉਣਾ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦਾ ਬਚਨ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੇ ਉੱਠ ਹਰ ਨਾਮ ਧਿਆਵੇ, ਉਦਮ ਕਰੇ ਭਲਕੇ ਪ੍ਰਭਾਤੀ। ਸਿੱਖ ਦੀ ਜ਼ਿੰਦਗੀ ਵਿੱਚ ਆਲਸ ਕਿੱਥੇ ਹੈ? ਬਾਜ ਦੀਆਂ ਇਹ ਖੂਬੀਆਂ ਸਨ। ਫਾਰਸੀ ਦੇ ਸਰੋਤਾਂ ਦੇ ਵਿੱਚ ਲਿਖਿਆ, ਕਹਿੰਦਾ ਜਹਕਲਾ ਪਲਟਣਾ ਜਪਟਣਾ ਜਪਟ ਕਰ ਲਪਟਣਾ, ਲਹੂ ਗਰਮ ਰੱਖਣੇ ਕਾ ਹੈ ਯਹੀ ਏਕ ਬਹਾਨਾ। ਜੇ ਹਵਾ ਦਾ ਰੁੱਖ ਪੂਰਬ ਤੋਂ ਪੱਛਮ ਵੱਲ ਹੈ ਤੇ ਬਾਜ ਹਮੇਸ਼ਾ ਪੱਛਮ ਤੋਂ ਪੂਰਬ ਵੱਲ ਉੱਡਦਾ ਹੈ। ਫਿਰ ਚੌਥੀ ਜਿਹੜੀ ਖੂਬੀ ਲਿਖੀ ਨਾ ਬਾਜ ਦੀ, ਉਹ ਕਹਿੰਦੇ ਉਹ ਤੁਹਾਨੂੰ ਕਿਤੇ ਉੱਚੀਆਂ ਚੋਟੀਆਂ ਦੇ ਉੱਤੇ ਬੈਠਾ ਨਹੀਂ ਮਿਲੇਗਾ। ਬਾਜ ਤੁਹਾਨੂੰ ਹਮੇਸ਼ਾ ਉੱਡਦਾ ਉੱਪਰਲੀਆਂ ਚਟਾਨਾਂ ਦੇ ਉੱਤੇ, ਗੁੰਬਦਾਂ ਦੇ ਉੱਤੇ, ਚਟਾਨਾਂ ਦੇ ਉੱਪਰ ਤੁਹਾਨੂੰ ਬਾਜ ਦਾ ਟਿਕਾਣਾ ਮਿਲੇਗਾ। ਇਹ ਛੋਟੇ ਗੁੰਬਦਾਂ ਤੇ, ਕੋਈ ਇੱਕ ਦੋ ਮੰਜ਼ਲੇ ਘਰਾਂ ਦੇ ਉੱਤੇ ਤੁਹਾਨੂੰ ਇਹ ਬਾਜ ਦਾ ਟਿਕਾਣਾ ਨਹੀਂ ਮਿਲੇਗਾ। ਇਸੇ ਪ੍ਰਕਾਰ ਸਿੱਖ ਦਾ ਨੀਵਾਂ ਮਨ, ਨੀਵਾਂ ਮੱਤ ਉੱਚੀ। ਅਸੀਂ ਰੋਜ਼ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਸਤਿਗੁਰੂ ਸਾਡੀ ਸੋਚ ਉੱਚੀ ਹੋਵੇ, ਮਨ ਨੀਵਾਂ ਹੋਵੇ। ਇਹ ਬਾਜ ਦੀਆਂ ਖੂਬੀਆਂ, ਸਿੱਖ ਦੀ ਜ਼ਿੰਦਗੀ ਦਾ ਇੱਕ ਆਧਾਰ। ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ਿੰਦੇ ਉਹ ਐਸ਼ੋ ਅਰਸ਼। ਪਰ ਜੇ ਰੱਬ ਚਾਵੇ ਬਖਸ਼ਣ ਤੇ ਆਵੇ, ਆਪਣੇ ਸਿੱਖ ਨੂੰ, ਆਪਣੇ ਸੇਵਕ ਨੂੰ ਐਸ਼ੋ ਅਰਸ਼, ਇਸ ਧਰਤੀ ਦੇ ਖਿੱਤੇ ਤੋਂ ਲੈ ਕੇ ਅਸਮਾਨ ਤੱਕ ਦਾ ਰਾਜ ਆਪਣੇ ਸਿੱਖ ਸੇਵਕਾਂ ਦੀ ਝੋਲੀ ਦੇ ਵਿੱਚ ਪਾ ਦਿੰਦਾ ਹੈ। ਅਗਲੀ ਗੱਲ ਲਿਖੀ, ਕਹਿੰਦੇ ਜਹਾਂ ਪਾਕ ਜ਼ਬਰ ਅਸਤ ਜ਼ਾਹਰ ਜ਼ਹੂਰ।
ਔਰੰਗਜ਼ੇਬ, ਉਹ ਪਰਮਾਤਮਾ ਜਹਾਨ ਤੋਂ ਪਵਿੱਤਰ ਹੈ, ਜ਼ਬਰਦਸਤ ਹੈ। ਉਹ ਪਰਮਾਤਮਾ ਦਾ ਜ਼ੋਰ ਸੰਸਾਰ ਵਿੱਚ ਪ੍ਰਸਿੱਧ ਹੈ। ਜ਼ਾਹਰ ਜ਼ਹੂਰ ਅਤਾਮੇ ਦੇਹ ਹਮ ਚੂ ਜ਼ਾਹਰ ਜ਼ਹੂਰ। ਉਹ ਜਿਹੜਾ ਪਰਮਾਤਮਾ ਹੈ ਦਾਤਾਂ ਦੇਣ ਵਾਲਾ, ਪੁਨਹ ਉਹ ਪਰਮਾਤਮਾ ਅਕਾਲ ਪੁਰਖ ਨੇੜੇ ਤੋਂ ਨੇੜੇ ਹੈ, ਹਾਜ਼ਰ ਹਜ਼ੂਰ। ਅਤਾਮੇ ਦੇਹਤ ਹਮ ਚੂ, ਸਾਨੂੰ ਦਾਤਾਂ ਦੇਣ ਵਾਲਾ, ਬਖਸ਼ਣ ਵਾਲਾ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾਰਕ ਤੁਮਰੇ ਤਰ। ਸਾਡੀ ਪ੍ਰਤਪਾਲਣਾ ਰੱਬ ਇੰਨੀ ਕੁ ਕਰ ਰਿਹਾ। ਆ ਵੇਖੋ ਨਾ, ਸੁੱਤੇ ਸਿੱਧੇ ਹੀ ਸਾਡੀ ਆਕਸੀਜਨ ਚੱਲ ਰਹੀ ਹੈ, ਆਪਾਂ ਨੂੰ ਕੋਈ ਸਪੈਸ਼ਲ ਵੱਖਰੇ ਉਦਮ ਥੋੜੀ ਕਰਨੇ ਪੈਂਦੇ। ਦਿਲ ਦੀ ਧੜਕਣ ਚੱਲ ਰਹੀ ਹੈ, ਬੈਠੇ ਆ ਸਾਰੇ। ਹੁਣ ਇਹ ਰੱਬ ਦੀਆਂ ਵਡਿਆਈਆਂ ਤੇ ਉਸਤਤਾਂ ਨੇ ਜਿਹੜੀਆਂ ਸਤਿਗੁਰੂ ਨੇ ਜ਼ਫਰਨਾਮੇ ਦੇ ਵਿੱਚ ਲਿਖੀਆਂ। ਅਗਲੀ ਗੱਲ ਸਤਿਗੁਰੂ ਕਹਿੰਦੇ, ਅਤਾ ਬਖਸ਼ ਦੋ ਪਾਕ ਪਰਵਰਦਗਾਰ। ਉਹ ਪਵਿੱਤਰ ਪਰਮਾਤਮਾ ਦਾਤ ਬਖਸ਼ਿਸ਼ ਕਰਕੇ ਆਪਣੇ ਸੇਵਕਾਂ ਦੀ ਪਾਲਣਹਾਰ ਹੈ। ਫਿਰ ਅੱਗੇ ਕਹਿੰਦੇ ਰਹੀਮ ਅਸਤ ਰੋਜੀ, ਰਹਿਮ ਕਰਨ ਵਾਲਾ। ਕਿੰਨੇ ਗੁਨਾਹ ਕਰਦੇ ਆ ਆਪਾਂ ਜ਼ਿੰਦਗੀ 'ਚ, ਕਦੇ ਝਾਤ ਮਾਰ ਕੇ ਵੇਖੋ ਆਪਣੇ ਅੰਦਰ, ਆਪਾਂ ਕਿੰਨੇ ਪਾਪੀ, ਕਿੰਨੇ ਔਗਣ ਗੁਨਾਹਾਂ ਦੇ ਭਰੇ ਹੋਏ, ਫਿਰ ਵੀ ਸਤਿਗੁਰੂ ਦਾ ਜਿਹੜਾ ਜਿਗਰਾ ਦਿਗਰ ਹੈ, ਵੱਡਾ ਹੈ, ਸਤਿਗੁਰੂ ਸਾਨੂੰ ਗਲ ਨਾਲ ਲਾਉਂਦਾ ਹੈ, ਆਪਣੀ ਗੋਦ ਬਖਸ਼ਿਸ਼ ਕਰਦਾ ਹੈ। ਆਪਾਂ ਗੁਰੂ ਦੇ ਉਸਤਤ ਕਰਦੇ ਹਾਂ। ਹੁਣ ਤੁਹਾਨੂੰ ਕੀ ਪਤਾ ਕਿ ਮੇਰੇ ਕਿੰਨੇ ਗੁਨਾਹ ਨੇ, ਤੁਹਾਡੇ ਕਿੰਨੇ ਗੁਨਾਹ ਨੇ, ਪਰ ਜਦੋਂ ਅਸੀਂ ਗੁਰੂ ਦੀ ਬਾਣੀ ਪੜ੍ਹਦੇ ਹਾਂ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇੱਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤੇ ਮਿਲਤ ਜਮ ਤਰਾਸ ਮਿਟਾਈ। ਤੇ ਗੁਰੂ ਦੀ ਵਡਿਆਈ ਹੈ। ਸਤਿਗੁਰੂ ਕਹਿੰਦੇ ਰਹੀਮ ਅਸਤ ਰੋਜੀ ਦੇਹੋ ਹਰ ਦਿਆਲ। ਪਰਮਾਤਮਾ ਇੰਨਾ ਕੁ ਦਿਆਲੂ ਹੈ ਕਿ ਸਤਿਗੁਰੂ ਹਰ ਇੱਕ ਬਲੈਤਾਂ ਦੇ ਜੀਵਾਂ ਨੂੰ ਵੀ ਭੋਜਨ ਤੇ ਰਿਜ਼ਕ ਦੇਣ ਵਾਲਾ ਹੈ। ਬਲੈਤਾਂ ਦਾ ਭਾਵ ਜਿਹੜੀਆਂ ਜਿਵੇਂ ਕੂੰਜਾਂ, ਪ੍ਰਵਾਸੀ ਪੰਛੀ ਮੌਸਮ ਦੇ ਹਿਸਾਬ ਨਾਲ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤਬਦੀਲ ਹੁੰਦੇ। ਭਗਤ ਧੰਨਾ ਜੀ ਦਾ ਸ਼ਬਦ ਆਉਂਦਾ ਗੁਰਬਾਣੀ ਵਿੱਚ, ਕਹਿੰਦੇ ਕੁੰਮੀ ਜਲ ਮਾਹੇ ਤਨ ਤਿਸ ਬਾਹਰ ਪੰਖ ਖੀਰ ਤਿਨ ਨਾਹੇ। ਜਦੋਂ ਮਾਦਾ ਕੱਛੂ ਕੁੰਮੇ ਦੀ ਗੱਲ ਕਰਦੇ ਆ, ਉਹ ਆਪਣੇ ਬੱਚਿਆਂ ਨੂੰ, ਆਂਡਿਆਂ ਨੂੰ ਜਨਮ ਦੇਣ ਤੋਂ ਬਾਅਦ ਉਹ ਤਿੰਨ ਚਾਰ ਮਹੀਨੇ ਆਪਣੇ ਬੱਚਿਆਂ ਨੂੰ ਨਹੀਂ ਮਿਲਦੀ, ਪਰ ਪਰਵਰਿਸ਼ ਰੱਬ ਉਹਨਾਂ ਦੀ ਵੀ ਕਰਦਾ।
ਅਸੀਂ ਰੋਜ਼ ਰਹਿਰਾਸ ਵਿੱਚ ਬਾਣੀ ਪੜ੍ਹਦੇ ਆ। ਸਤਿਗੁਰੂ ਕਹਿੰਦੇ ਨੇ, ਸੈਲ ਪੱਥਰ ਮੈਂ ਜੰਤ ਉਪਾਏ, ਤਾਕਾ ਰਿਜਕ ਆਗੇ ਕਰ ਧਰਿਆ। ਪੱਥਰਾਂ ਵਿੱਚ ਕੀੜੇ ਦਿੱਤੇ ਰੱਬ ਨੇ, ਰਿਜ਼ਕ ਉਹਦਾ ਵੀ ਦਿੱਤਾ। ਇੱਕ ਵਿਦਵਾਨ ਕਵੀ ਲਿਖਦਾ, ਕਹਿੰਦਾ ਜਬ ਦਾਂਤ ਨਾ ਥੇ ਤਬ ਦੂਧ ਦਿਆ। ਵੇਖੋ, ਜਿੰਨੇ ਵੀ ਜਾਨਵਰ, ਮਨੁੱਖ, ਮਾਨਵ ਜਾਤੀ ਪੈਦਾ ਹੁੰਦੀ ਹੈ, ਜਦੋਂ ਜੰਮਦਾ ਤੇ ਉਹਦੇ ਲਈ ਦੁੱਧ ਦਾ ਇੰਤਜ਼ਾਮ ਪਰਮਾਤਮਾ ਕਰਦਾ। ਦੰਦ ਆ ਜਾਂਦੇ, ਭੋਜਨ ਦਾ ਇੰਤਜ਼ਾਮ ਕਰਦਾ। ਰਮਈਆ ਕੇ ਗੁਣ ਚੇਤ ਪਰਾਨੀ, ਕਬਰ ਮੂਰਤ ਤੇ ਕਬਰ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਭਾਰਿਆ। ਬਾਰ ਵਿਵਸਥਾ ਤੁਝੈ ਪਿਆਰੇ ਦੂਧ, ਭਰ ਜੋਬਨ ਜਵਾਨੀ ਆਈ ਤੇਰੇ ਤੇ, ਭੋਜਨ ਸੁਖ ਸੂਦ, ਬੜੇ ਤਰ੍ਹਾਂ ਦੇ ਪਦਾਰਥ ਛਕਦਾ। ਵੇਖੋ ਨਾ, ਜਦੋਂ ਆਪਾਂ ਪਾਰਟੀਆਂ ਕਰਦੇ ਆ, ਨੌਜਵਾਨ ਵੀਰ ਇਕੱਠੇ ਹੋ ਕੇ ਰੰਗ ਢੰਗ, ਖਾਣ ਪੀਣ, ਚਾਲ ਚੱਲਣ ਬਦਲ ਜਾਂਦੇ, ਪਰ ਰੱਬ ਦਾ ਸ਼ੁਕਰਾਨਾ ਭੁੱਲ ਜਾਂਦਾ। ਸਤਿਗੁਰੂ ਕਹਿੰਦੇ, ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਉੱਪਰ ਸਹਿ ਸਹਿਨ। ਪਰ ਜਦੋਂ ਤੂੰ ਬੁਢੇਪੇ ਵਿੱਚ ਆਇਆ, ਤੈਨੂੰ ਪਰਿਵਾਰ ਦਿੱਤਾ ਰੱਬ ਨੇ। ਮੁਖ ਅਪਿਆਓ ਬੈਠ ਕੋ ਦੇਨ, ਤੂੰ ਮੰਜੇ ਤੇ ਪਿਆ ਬੁਢੇਪੇ ਵਿੱਚ ਤੇ ਤੇਰੇ ਸਾਕ ਸੰਬੰਧੀ ਤੇਰੇ ਮੂੰਹ ਵਿੱਚ ਚਮਚਿਆਂ ਨਾਲ ਖਾਣਾ ਪਾ ਰਹੇ। ਬਿਰਧ ਭਇਆ ਉੱਪਰ ਸਾਕ ਸੈਨ, ਮੁਖ ਅਪਿਆਓ ਬੈਠ ਕੋ ਦੇਨ। ਇਹ ਨਿਰਗੁਣ ਗੁਣ ਕਛੂ ਨਾ ਬੁੱਝੈ, ਬਖਸ਼ ਲਿਓ ਤੋ ਨਾਨਕ ਸੀਜੈ। ਪਰ ਜੇ ਰੱਬ ਬਖਸ਼ਣ ਤੇ ਆਵੇ, ਇਹ ਗੱਲਾਂ ਦੀ ਸਮਝ ਲੱਗ ਜਾਂਦੀ। ਸਤਿਗੁਰੂ ਅਗਲੇ ਆਪਣੇ ਪਦੇ ਦੇ ਵਿੱਚ ਕਹਿੰਦੇ ਕਿ ਸਾਹਿਬ ਦਿਆਰ ਅਸਤ ਆਜਮ ਅਜੀਮ, ਪਰਮਾਤਮਾ ਵੱਡਿਆਂ ਤੋਂ ਵੱਡਾ ਹੈ, ਜਿਸ ਅਕਾਲ ਪੁਰਖ ਨਾਲ ਸਿੱਖ ਦੀ ਜ਼ਿੰਦਗੀ ਦਾ ਨਾਤਾ ਹੈ। ਕਿਉਂਕਿ ਅੱਜ ਕੱਲ੍ਹ ਰੱਬ ਦੇ ਥਾਂ ਬੜੇ ਨੇ, ਧਰਮ ਦੇ ਨਾਂ ਤੇ ਧੰਦੇ ਵੀ ਬੜੇ ਨੇ। ਸੋਸ਼ਲ ਮੀਡੀਆ ਤੋਂ ਕੋਈ ਗੱਲ ਲੁਕੀ ਛਿਪੀ ਨਹੀਂ। ਪਰ ਜਦੋਂ ਤੁਸੀਂ ਗੁਰੂ ਦੀ ਗੋਦ ਵਿੱਚ ਬਹਿ ਕੇ ਚਿੰਤਨ ਕਰਦੇ ਹੋ ਨਾ ਆਪਣੇ ਮਨ ਦਾ, ਅਕਾਲ ਪੁਰਖ ਦੇ ਨਾਲ ਤੁਸੀਂ ਆਪਣੇ ਮਨ ਨੂੰ ਜੋੜਦੇ ਹੋ, ਤੇ ਤੁਹਾਡੇ ਸਾਹਮਣੇ ਪਰਮਾਤਮਾ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੇ। ਤੁਹਾਡੇ ਮਨ ਵਿੱਚ ਸਤਿਗੁਰੂ ਏਦਾਂ ਦੇ ਰਤਨਾਂ ਦੇ ਭੰਡਾਰ ਦੇ ਦਿੰਦਾ ਜੇ ਗੁਰੂ ਦੀ ਇੱਕ ਸਿੱਖਿਆ ਦੇ ਉੱਤੇ ਚੱਲਣ ਦਾ ਯਤਨ ਕੀਤਾ ਜਾਵੇ, ਸਾਰੇ ਭੁਲੇਖੇ ਨਿਵਰਤ ਹੋ ਜਾਣ। ਕਿ ਸਾਹਿਬ ਦਿਆਰ ਅਸਤ ਆਜਮ ਅਜੀਮ, ਉਹ ਮਾਲਕ ਵੱਡਿਆਂ ਤੋਂ ਵੱਡਾ। ਫਿਰ ਕਹਿੰਦੇ ਹੁਸਨਲ ਜਮਾਲ ਅਸਤ ਰਾਜਕ ਰਹੀਮ, ਪਰਮਾਤਮਾ ਦਾ ਜਿਹੜਾ ਚਿਹਰਾ ਹੈ ਹੁਸਨਲ ਹੈ, ਹੁਸਨ ਹੈ, ਜਮਾਲ ਅਸਤ। ਜਮਾਲ ਅਸਤ ਦਾ ਭਾਵ ਪ੍ਰਕਾਸ਼ ਦੇਣ ਵਾਲਾ ਨੂਰਾਨੀ ਚਿਹਰਾ ਰੱਬ ਦਾ। ਰਾਜਕ ਰਹੀਮ, ਪਰਮਾਤਮਾ ਰਿਜ਼ਕ ਦੇਣ ਵਾਲਾ ਦਿਆਲੂ ਸੁਭਾਅ। ਕਿ ਸਾਹਿਬ ਸ਼ੌਰ ਅਸਤ ਆਜ਼ਜ਼ ਨਿਵਾਜ, ਜੋ ਪਰਮਾਤਮਾ ਅਕਾਲ ਪੁਰਖ ਗਰੀਬਾਂ ਦਾ ਦੁੱਖ ਵੰਡਾਉਣ ਵਾਲਾ ਹੈ।
ਦੁਨੀਆ ਦੇ ਉੱਤੇ ਕੋਈ ਤੁਹਾਨੂੰ ਢੋਈ ਨਾ ਦੇ, ਆਸਰਾ ਨਾ ਦੇ, ਗੁਰੂ ਦਾ ਪੱਲਾ ਫੜ ਲਓ, ਸਤਿਗੁਰੂ ਉਹਨੂੰ ਬਾਦਸ਼ਾਹਤ ਝੋਲੀ ਵਿੱਚ ਪਾ ਦਿੰਦਾ। ਜਿਉਂਦੀ ਜਾਗਦੀ ਮਿਸਾਲ ਹੈ ਜ਼ਫ਼ਰਨਾਮਾ। ਘਰ ਦੇ ਵਿੱਚ ਕੁਝ ਘਾਟਾ ਪੈ ਜਾਏ, ਐਸੀ ਦਿਲ ਦੇ ਉੱਤੇ ਸੱਟ ਲੱਗ ਜਾਏ ਤੇ ਬੰਦਾ ਸਾਰੀ ਉਮਰ ਨਹੀਂ ਉੱਠਦਾ। ਪਰ ਸਾਡੇ ਸਾਹਮਣੇ ਅਕਾਲ ਪੁਰਖ ਪਰਮਾਤਮਾ ਦੀ ਕਿੱਡੀ ਵੱਡੀ ਦਾਤ ਨੂੰ ਬਿਆਨ ਕੀਤਾ ਜ਼ਫ਼ਰਨਾਮੇ ਦੇ ਵਿੱਚ। ਗਰੀਬ ਪ੍ਰਸਤੋ ਗਨੀ ਮੁਲ ਗੁਦਾਜ਼। ਗਰੀਬ ਪ੍ਰਸਤੋ, ਗਰੀਬਾਂ ਦੀ ਪਾਲਣਾ ਕਰਨ ਵਾਲਾ। ਫਿਰ ਕਹਿੰਦੇ ਗਨੀ ਮੁਲ ਗੁਦਾਜ਼। ਗਨੀ ਮੁਲ ਦਾ ਭਾਵ ਹੈ ਆਪਣੇ ਉੱਤੇ ਗੁਮਾਨ ਕਰਨ ਵਾਲਾ। ਗਨੀ ਮੁਲ ਗੁਦਾਜ਼, ਹੰਕਾਰੀਆਂ ਨੂੰ।